ਸਰਦੀਆਂ ਦੇ ਮੌਸਮ ਵਿੱਚ ਅਲੱਗ-ਅਲੱਗ ਘਰਾਂ 'ਚ ਅਲੱਗ-ਅਲੱਗ ਤਰੀਕੇ ਦੇ ਅਚਾਰ ਬਣਾਏ ਜਾਂਦੇ ਨੇ। ਇੱਕ ਵਾਰੀ ਤੁਸੀਂ ਮੇਰੇ ਇਸ ਤਰੀਕੇ ਦੇ ਨਾਲ ਆਵਲਾ, ਮਿਰਚਾਂ, ਅਦਰਕ ਔਰ ਗਲਗਲ ਦਾ ਅਚਾਰ ਬਣਾ ਕੇ ਵੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ। ਸਵਾਗਤ ਹੈ ਤੁਹਾਡਾ ਸਾਡੇ ਪੰਜਾਬੀ YouTube channel ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਆਵਲਾ, ਗਲਗਲ, ਅਦਰਕ ਔਰ ਮਿਰਚਾਂ ਦਾ ਚਟਪਟਾ ਅਚਾਰ। ਚਲੋ ਫਿਰ ਮਜ਼ੇਦਾਰ ਵੀਡੀਓ ਸਟਾਰਟ ਕਰਦੇ ਹਾਂ। ਮਿਕਸ ਅਚਾਰ ਬਣਾਉਣ ਲਈ ਅਸੀਂ ਇੱਥੇ ਅੱਧਾ ਕਿਲੋ ਅਦਰਕ, ਅੱਧਾ ਕਿਲੋ ਆਵਲਾ ਯੂਜ਼ ਕਰ ਰਹੇ ਹਾਂ, ਇੱਕ ਗਲਗਲ ਯੂਜ਼ ਕਰ ਰਹੇ ਹਾਂ ਔਰ ਅੱਧਾ ਕਿਲੋ ਮਿਰਚਾਂ ਯੂਜ਼ ਕਰ ਰਹੇ ਹਾਂ। ਅਗਰ ਤੁਸੀਂ ਵੱਧ ਅਚਾਰ ਬਣਾਉਣਾ ਚਾਹੁੰਦੇ ਹੋ ਤੇ ਹਰ ਇੱਕ ਚੀਜ਼ ਦੀ ਕੁਆਂਟੀਟੀ ਵਧਾ ਸਕਦੇ ਹੋ। ਚਲੋ ਫਿਰ ਹੁਣ ਅਸੀਂ ਮਜ਼ੇਦਾਰ ਅਚਾਰ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਸਾਰੀਆਂ ਚੀਜ਼ਾਂ ਨੂੰ ਵਾਸ਼ ਕਰਾਂਗੇ। ਅਦਰਕ ਨੂੰ ਅਸੀਂ ਬਿਨਾਂ ਛਿੱਲੇ ਹੋਏ ਹੀ ਵਾਸ਼ ਕਰਨਾ ਹੈ। ਅਗਰ ਅਸੀਂ ਛਿੱਲਣ ਤੋਂ ਬਾਅਦ ਵਾਸ਼ ਕਰਾਂਗੇ, ਫਿਰ ਉਹਦੇ ਵਿੱਚ ਪਾਣੀ ਪਾਣੀ ਰਹੇਗਾ ਤੇ ਅਚਾਰ ਸਾਡਾ ਖਰਾਬ ਹੋ ਜਾਏਗਾ, ਵਧੀਆ ਬਣ ਕੇ ਰੈਡੀ ਨਹੀਂ ਹੋਏਗਾ। ਨਾਲ ਹੀ ਅਸੀਂ ਆਵਲੇ ਵੀ ਵਿੱਚ ਹੀ ਐਡ ਕਰ ਲੈਂਦੇ ਹਾਂ ਔਰ ਸਾਰਾ ਕੁਝ ਚੰਗੇ ਤਰੀਕੇ ਧੋ ਲੈਂਦੇ ਹਾਂ। ਤੁਸੀਂ ਸਾਡੇ ਤਰੀਕੇ ਅਚਾਰ ਬਣਾ ਕੇ ਖਾਓਗੇ ਨਾ, ਤੁਹਾਨੂੰ ਇਹ ਅਚਾਰ ਬਹੁਤ ਜ਼ਿਆਦਾ ਪਸੰਦ ਆਏਗਾ। ਹਮੇਸ਼ਾ ਤੁਸੀਂ ਸਾਡੇ ਤਰੀਕੇ ਹੀ ਅਚਾਰ ਬਣਾ ਕੇ ਰੈਡੀ ਕਰੋਗੇ ਘਰ। ਅਦਰਕ, ਆਵਲਾ ਔਰ ਮਿਰਚਾਂ ਨੂੰ ਅਸੀਂ ਚੰਗੇ ਤਰੀਕੇ ਵਾਸ਼ ਕਰ ਲਿਆ, ਨਾਲ ਅਸੀਂ ਗਲਗਲ ਵੀ ਵਾਸ਼ ਕਰ ਲਈ ਹੈ। ਹੁਣ ਅਸੀਂ ਅਦਰਕ ਦਾ ਛਿਲਕਾ ਲਾਵਾਂਗੇ ਇਸ ਤਰੀਕੇ ਨਾਲ ਸਾਰੀ। ਪਹਿਲਾਂ ਅਸੀਂ ਅਦਰਕ ਛਿੱਲਾਂਗੇ ਤੇ ਉਸ ਤੋਂ ਬਾਅਦ ਮਿਰਚਾਂ 'ਚ ਕੱਟ ਲਗਾਵਾਂਗੇ ਤੇ ਗਲਗਲ ਨੂੰ ਵੀ ਅਸੀਂ ਛਿੱਲਣਾ ਨਹੀਂ ਹੈ ਤੇ ਨਾ ਹੀ ਅਸੀਂ ਔਲਿਆਂ ਨੂੰ ਛਿੱਲਣਾ ਹੈ, ਇਹਨਾਂ ਨੂੰ ਅਸੀਂ ਬਿਨਾਂ ਛਿੱਲੇ ਹੀ ਕੱਟਣਾ ਹੈ। ਅਦਰਕ ਅਸੀਂ ਛਿੱਲ ਲਿਆ ਹੈ, ਹੁਣ ਅਸੀਂ ਗਲਗਲ ਨੂੰ ਚੌਪ ਕਰਾਂਗੇ। ਇਹਨੂੰ ਅਸੀਂ ਬਹੁਤ ਜ਼ਿਆਦਾ ਵੱਡੇ ਸਲਾਈਸਿਸ ਵਿੱਚ ਨਹੀਂ ਚੌਪ ਕਰਨਾ, ਛੋਟੇ-ਛੋਟੇ, ਜਿਸ ਤਰੀਕੇ ਅਚਾਰ ਵਿੱਚ ਸਲਾਈਸਿਸ ਹੁੰਦੇ ਨੇ ਨਿੰਬੂ ਦੇ ਅਚਾਰ ਦੇ, ਉਸ ਤਰੀਕੇ ਦੇ ਅਸੀਂ ਛੋਟੇ-ਛੋਟੇ ਸਲਾਈਸ ਕਰਨੇ ਆ। ਬਹੁਤ ਹੀ ਜ਼ਿਆਦਾ ਟੇਸਟੀ ਔਰ ਚਟਪਟਾ ਇਹ ਅਚਾਰ ਬਣ ਕੇ ਰੈਡੀ ਹੁੰਦਾ ਹੈ। ਹੁਣ ਅਸੀਂ ਅਦਰਕ ਨੂੰ ਚੌਪ ਕਰਾਂਗੇ। ਅਦਰਕ ਨੂੰ ਅਸੀਂ ਇਸ ਤਰੀਕੇ ਲੰਬਾ ਲੰਬਾ ਹੀ ਕੱਟਣਾ ਹੈ, ਲੇਕਿਨ ਬਹੁਤ ਜ਼ਿਆਦਾ ਮੋਟਾ ਜਾਂ ਬਹੁਤ ਜ਼ਿਆਦਾ ਪਤਲਾ ਸਲਾਈਸ ਨਹੀਂ ਕਰਨਾ। ਇਸ ਤਰੀਕੇ ਅਸੀਂ ਲੰਬਾ ਇਹਨੂੰ ਚੌਪ ਕਰਾਂਗੇ। ਦੇਖ ਸਕਦੇ ਹੋ, ਜਿਸ ਤਰੀਕੇ ਅਸੀਂ ਗਾਜਰ ਦੀ ਚਾਰ ਫਾੜੀਆਂ ਕਰਦੇ ਹਾਂ ਗਾਜਰ ਦੇ ਅਚਾਰ ਲਈ, ਉਸ ਤਰੀਕੇ ਅਸੀਂ ਅਦਰਕ ਦੀਆਂ ਵੀ ਚਾਰ ਫਾੜੀਆਂ ਕਰਕੇ ਰੈਡੀ ਕਰਨੀਆਂ ਨੇ। ਹੁਣ ਅਸੀਂ ਮਿਰਚਾਂ ਨੂੰ ਚੌਪ ਕਰਾਂਗੇ। ਇਹਨੂੰ ਅਸੀਂ ਇਸ ਤਰੀਕੇ ਸਿੰਗਲ ਹੀ ਕੱਟ ਲਗਾਵਾਂਗੇ, ਇਹਦੇ ਵਿੱਚ ਹੀ ਮਸਾਲਾ ਰਚ ਜਾਏਗਾ। ਇਸ ਤਰੀਕੇ ਖਾਣ ਦਾ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਗਲਗਲ, ਅਦਰਕ ਔਰ ਮਿਰਚਾਂ ਤਿੰਨਾਂ ਚੀਜ਼ਾਂ ਨੂੰ ਅਸੀਂ ਕੱਟ ਲਿਆ ਹੈ, ਲੇਕਿਨ ਜਿਹੜੇ ਆਵਲੇ ਆ ਇਹ ਅਸੀਂ ਕੱਟਣੇ ਨਹੀਂ ਹੈ, ਇਹਨਾਂ ਨੂੰ ਅਸੀਂ ਸਾਬਤ ਹੀ ਅਚਾਰ ਵਿੱਚ ਐਡ ਕਰਨਾ ਹੈ। ਆਵਲਿਆਂ ਦੇ ਅਚਾਰ ਵਾਸਤੇ ਆਵਲੇ ਹਮੇਸ਼ਾ ਸਾਬਤ ਹੀ ਰਹਿੰਦੇ ਨੇ, ਇਹਨਾਂ ਨੂੰ ਨਹੀਂ ਚੌਪ ਕਰਨਾ ਪੈਂਦਾ। ਸਾਰੀਆਂ ਚੀਜ਼ਾਂ ਅਸੀਂ ਚੌਪ ਕਰ ਲਈਆਂ ਨੇ। ਹੁਣ ਅਸੀਂ ਕੜਾਈ ਵਿੱਚ 2 ਚਮਚ ਸਰੋਂ ਦਾ ਤੇਲ ਪਾਵਾਂਗੇ। ਜਦੋਂ ਤੇਲ ਸਾਡਾ ਬਿਲਕੁਲ ਵਧੀਆ ਤਰੀਕੇ ਗਰਮ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਕੱਲੇ ਔਲੇ ਐਡ ਕਰਾਂਗੇ ਤੇ ਉਹਨਾਂ ਨੂੰ ਪਕਾਵਾਂਗੇ। ਪਹਿਲਾਂ ਤੇਲ ਸਾਡਾ ਗਰਮ ਹੋਏਗਾ, ਫਿਰ ਔਲੇ ਐਡ ਕਰਾਂਗੇ। ਆਇਲ ਸਾਡਾ ਬਿਲਕੁਲ ਵਧੀਆ ਤਰੀਕੇ ਗਰਮ ਹੋ ਚੁੱਕਿਆ ਹੈ। ਹੁਣ ਇਹਦੇ ਵਿੱਚ ਅਸੀਂ 1 ਚਮਚ ਮੇਥੀ ਦਾਣਾ ਐਡ ਕਰਾਂਗੇ ਤੇ ਨਾਲ ਹੀ ਅਸੀਂ ਇਹਦੇ ਵਿੱਚ ਔਲੇ ਐਡ ਕਰ ਦਾਂਗੇ।
ਕੱਲੇ ਔਲੇ ਹੀ ਪਹਿਲਾਂ ਅਸੀਂ ਐਡ ਕਰਨੇ ਆ ਤੇ ਇਹਦੇ ਉੱਤੋਂ ਅਸੀਂ ਹਲਕਾ ਜਿਹਾ ਨਮਕ ਵੀ ਐਡ ਕਰਾਂਗੇ। ਅੱਧਾ ਚਮਚ ਮੈਂ ਇਹਦੇ ਵਿੱਚ ਨਮਕ ਐਡ ਕੀਤਾ ਹੈ। ਹੁਣ ਅਸੀਂ ਮਿਕਸ ਕਰ ਦਿੰਨੇ ਆ। ਜਦੋਂ ਵੀ ਤੁਸੀਂ ਇਹ ਵਾਲਾ ਅਚਾਰ ਘਰ ਬਣਾਉਣਾ ਹੈ ਸਰੋਂ ਦੇ ਤੇਲ ਵਿੱਚ, ਸਰੋਂ ਦੇ ਤੇਲ ਨੂੰ ਪਹਿਲਾਂ ਚੰਗੇ ਤਰੀਕੇ ਕਾੜਨਾ ਹੈ, ਬਿਲਕੁਲ ਵਧੀਆ ਤਰੀਕੇ ਗਰਮ ਹੋ ਜੇ, ਉਸ ਤੋਂ ਬਾਅਦ ਹੀ ਇਹਦੇ ਵਿੱਚ ਅਸੀਂ ਐਡ ਕਰਾਂਗੇ ਸਮਾਨ, ਕਿਉਂਕਿ ਅਗਰ ਕੱਚੇ ਤੇਲ 'ਚ ਐਡ ਕਰ ਦਾਂਗੇ ਫਿਰ ਸਾਡਾ ਅਚਾਰ ਕੌੜਾ ਬਣ ਕੇ ਰੈਡੀ ਹੋਏਗਾ ਔਰ ਖਾਣ 'ਚ ਚੰਗਾ ਨਹੀਂ ਲੱਗੇਗਾ। ਪਹਿਲਾਂ ਅਸੀਂ 2 ਮਿੰਟ ਤੱਕ ਰੈਗੂਲਰ ਕੜਛੀ ਚਲਾ ਕੇ ਆਵਲਿਆਂ ਨੂੰ ਪਕਾਇਆ ਹੈ। ਹੁਣ ਇਹਦੇ ਵਿੱਚ ਅਸੀਂ ਗਲਗਲ ਐਡ ਕਰਾਂਗੇ। ਗਲਗਲ ਨੂੰ ਵੀ ਅਸੀਂ 1-2 ਮਿੰਟ ਪਕਾ ਲੈਂਦੇ ਆ, ਫਿਰ ਉਸ ਤੋਂ ਬਾਅਦ ਅਸੀਂ ਮਿਰਚਾਂ ਔਰ ਅਦਰਕ ਦੋਨੋਂ ਚੀਜ਼ਾਂ ਇਕੱਠੀਆਂ ਐਡ ਕਰ ਦਾਂਗੇ। ਜਦੋਂ ਅਸੀਂ ਮਿਰਚਾਂ ਔਰ ਅਦਰਕ ਕੜਾਈ ਵਿੱਚ ਐਡ ਕਰ ਦਾਂਗੇ ਨਾ, ਫਿਰ ਅਸੀਂ ਸਾਰੀਆਂ ਚੀਜ਼ਾਂ ਨੂੰ ਕੰਟੀਨਿਊਸਲੀ ਕੜਛੀ ਦੇ ਨਾਲ ਚਲਾਉਂਦੇ ਰਹਿਣਾ ਹੈ, ਬਿਲਕੁਲ ਵੀ ਹੱਥ ਨਹੀਂ ਰੋਕਣਾ। ਅਗਰ ਅਸੀਂ ਰੋਕਾਂਗੇ ਹੱਥ ਫਿਰ ਸਾਡਾ ਅਚਾਰ ਸੜਨਾ ਸ਼ੁਰੂ ਹੋ ਜਾਏਗਾ। ਹੁਣ ਅਸੀਂ ਮਿਰਚਾਂ ਤੇ ਅਦਰਕ ਵੀ ਇਹਦੇ ਵਿੱਚ ਐਡ ਕਰ ਦਿੰਨੇ ਆ ਤੇ ਇਕੱਠੇ ਇਹਨੂੰ ਅਸੀਂ 2 ਮਿੰਟ ਪਕਾ ਲੈਂਦੇ ਆ। ਉਸ ਤੋਂ ਬਾਅਦ ਜੋ ਮਸਾਲੇ ਅਸੀਂ ਐਡ ਕਰਨੇ ਆ ਉਹ ਮੈਂ ਤੁਹਾਨੂੰ ਦੱਸੂੰਗੀ। ਹੁਣ ਅਸੀਂ ਇਹਦੇ ਵਿੱਚ 1 ਚਮਚ ਨਮਕ, 1 ਚਮਚ ਲਾਲ ਮਿਰਚੀ, ਅੱਧੇ ਚਮਚ ਤੋਂ ਵੀ ਘੱਟ ਡੇਗੀ ਮਿਰਚੀ, 1 ਚਮਚ ਸੁੱਕਾ ਧਨੀਆ ਤੇ 1 ਚਮਚ ਅਸੀਂ ਇਹਦੇ ਵਿੱਚ ਪੀਸੀ ਹੋਈ ਰਾਈ ਐਡ ਕਰਾਂਗੇ। ਹੁਣ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਾਂਗੇ ਔਰ 3-4 ਮਿੰਟ ਲਈ ਪਕਾ ਲਾਂਗੇ। ਮਸਾਲੇ ਸਾਰੇ ਅਸੀਂ ਮਿਕਸ ਕਰ ਲਏ ਆ। ਹੁਣ ਇਹਦੇ ਵਿੱਚ ਅਸੀਂ ਅੱਧਾ ਚਮਚ ਹਲਦੀ ਪਾਵਾਂਗੇ ਹਲਕਾ ਕਲਰ ਵਾਸਤੇ। ਅਗਰ ਤੁਸੀਂ ਚਾਹੋ ਤੇ ਸਕਿਪ ਵੀ ਕਰ ਸਕਦੇ ਹੋ, ਨਾ ਵੀ ਐਡ ਕਰੋਗੇ ਤਾਂ ਵੀ ਅਚਾਰ ਬਹੁਤ ਜ਼ਿਆਦਾ ਵਧੀਆ ਬਣੇਗਾ। ਅਗਰ ਤੁਸੀਂ ਜ਼ਿਆਦਾ ਵਧੀਆ ਕਲਰ ਚਾਹੁੰਦੇ ਹੋ ਆਪਣੇ ਅਚਾਰ ਦਾ, ਫਿਰ ਅੱਧਾ ਚਮਚ ਹੀ ਹਲਦੀ ਇਹਦੇ ਵਿੱਚ ਐਡ ਕਰਨੀ ਆ। ਹੁਣ ਅਸੀਂ ਹਲਦੀ ਨੂੰ 1 ਮਿੰਟ ਤੱਕ ਪਕਾ ਲੈਂਦੇ ਹਾਂ ਤਾਂ ਕਿ ਉਹਦਾ ਕੱਚਾਪਨ ਦੂਰ ਹੋ ਜੇ। ਸਾਰੇ ਮਸਾਲੇ ਐਡ ਕਰਨ ਤੋਂ ਬਾਅਦ ਅਚਾਰ ਨੂੰ ਅਸੀਂ 5 ਮਿੰਟ ਤੱਕ ਪਕਾਇਆ ਹੈ। ਅਚਾਰ ਸਾਡਾ ਬਣ ਕੇ ਰੈਡੀ ਹੋ ਗਿਆ ਹੈ। ਹੁਣ ਇਹਨੂੰ ਅਸੀਂ ਚੁੱਲ੍ਹੇ ਤੋਂ ਉਤਾਰ ਲੈਂਦੇ ਹਾਂ। ਇਹਨੂੰ ਠੰਡਾ ਕਰਨ ਤੋਂ ਬਾਅਦ ਤੁਸੀਂ ਕਿਸੇ ਵੀ ਜਾਰ ਵਿੱਚ ਐਡ ਕਰਕੇ ਤੇ ਰੱਖ ਸਕਦੇ ਹੋ ਤੇ ਉਸੇ ਵੇਲੇ ਖਾ ਸਕਦੇ ਹੋ ਰੋਟੀ ਦੇ ਨਾਲ, ਪਰ ਇਹਨੂੰ ਠੰਡਾ ਹੋਣ ਦੇਣਾ ਹੈ ਪਹਿਲਾਂ, ਫੇਰ ਖਾਣਾ ਹੈ। ਸਰਦੀਆਂ ਦੇ ਮੌਸਮ ਵਿੱਚ ਸਾਡੇ ਇਸ ਤਰੀਕੇ ਦੇ ਨਾਲ ਘਰ ਅਚਾਰ ਬਣਾਓ, ਤੁਸੀਂ ਸਬਜ਼ੀਆਂ ਹੀ ਖਾਣਾ ਭੁੱਲ ਜਾਓਗੇ। ਜੇ ਤੁਹਾਨੂੰ ਸਾਡੀ ਅੱਜ ਦੀ ਅਚਾਰ ਦੀ ਵੀਡੀਓ ਅੱਛੀ ਲੱਗੀ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ। ਹੁਣ ਅਸੀਂ ਮਿਲਦੇ ਨੈਕਸਟ ਵੀਡੀਓ। ਬਾਏ।